ਬੈਠੋ ਜੀ ਬੈਠੋ ਗੱਲ ਆਪਾਂ ਗੱਲ ਹੋਣੀ ਨਹੀਂ ਜੀ ਗੁਰਪ੍ਰੀਤ ਆਪਣੀ ਗੱਲ ਕਰੋ ਇੱਕ ਮਿੰਟ ਜੀ ਹਾਂ ਇੱਕ ਮਿੰਟ ਬੈਠੋ ਜੀ ਬੈਠੋ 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 ਜੀ ਬਾਜਵਾ ਜੀ ਦੱਸੋ ਤੁਸੀਂ ਸਰ ਇੰਨੀ ਹੈ ਇੱਕ ਮਿੰਟ ਰੰਦਾਵਾ ਸਾਹਿਬ ਤੁਹਾਡੀ ਅਸੀਂ ਇੱਧਰ ਇੱਧਰ チェア ਨੂੰ チェア ਨੂੰ ਰੈਸ ਕਰੋ ਅਸੀਂ ਬੜੀ ਇਹਨਾਂ ਦੀ ਇੱਜ਼ਤ ਕਰਨੇ ਆ ਇੱਕ ਮਿੰਟ ਇਹਨਾਂ ਦੀ ਗੱਲ ਨੂੰ ਇਹੀਂ ਰਿਟਾਇਰੀਅਟ ਅਸੀਂ ਇਹਨਾਂ ਦੀ ਗੱਲ ਜੀ ਜੀ ਰੰਦਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ ਵੈਲਕਮ ਕਰਨੇ ਥੈਂਕ ਯੂ ਇੱਕ ਹਾਊਸ ਕਮੇਟੀ ਬਣਾਓ ਅਸੀਂ ਨਾਲ ਚੱਲਨੇ ਆ ਇਹ ਸੱਚੇ ਨਾਲੇ ਵੀ ਅਸੀਂ ਵੇਖ ਲਈਏ ਸਭਾਈ ਕਿੰਨੀ ਹੋਈ ਹੈ ਥੈਂਕ ਯੂ ਆਓ lettes us ਐਵੇਂ ਅੱਛਾ ਆ ਗਈ ਤੁਹਾਡੀ ਗੱਲ ਆ ਗਈ ਕੀਮਾ ਜੀ ਠੀਕ ਹੈ ਹਰਪਾਲ ਸਿੰਘ ਕੀਮਾ ਜੀ ਮਨਜੋਗ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਸੁਣ ਰਿਹਾ ਸੀ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਦੀ ਕਨਵਰਸੇਸ਼ਨ ਔਰ ਰੰਧਾਵਾ ਬੈਜੋ ਔਰ ਤੁਸੀਂ ਤੁਹਾਡੀ ਗੱਲ ਆ ਗਈ ਹੈ ਬੈਠੋ ਬੈਠੋ ਪਲੀਜ਼ ਦੇਖੋ ਇੱਕ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਬੈਠੋ ਤੁਸੀਂ ਬੈਠੋ ਜਰਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਤੁਹਾਡੇ ਮੰਤਰੀ ਜੀ ਖੜੇ ਆ ਬੈਠੋ ਤੁਸੀਂ ਬੈਠੋ ਮੰਤਰੀ ਜੀ ਬੈਠੋ ਤੁਸੀਂ ਯੂ ਹੈਵ ਟੇਕਨ ਯੋਰ 5 ਮਿੰਟਸ 5 ਮਿੰਟ ਤੁਹਾਡੇ ਹੋਗੇ ਬੈਠੋ हां मंत्री जी।, जी बोलो जी बोलो चल मैं देख रहा सीगा कि बाजबा साहब हर एक गल ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ ਕਦੇ ਗੋਇਲ ਸਾਹਿਬ ਦੇ ਰਜ਼ਾਈਨ ਦੀ ਗੱਲ ਕਰਦੇ ਨੇਗੇ ਕਦੇ ਕਦੇ ਕੰਮ ਨਹੀਂ ਹੋਇਆ ਮੈਂ ਦੱਸਣਾ ਚਾਹਣਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ ਜਿਹੜੀ ਤੁਸੀਂ ਜ਼ਮੀਨ باجوا با صاحب پیڑ فلڑا چ حد بس نمبر سات سو سیر پچیسی جلا نمبر بائی سو تالی بروا بسی نمبر پانچ سو سکاٹ میتی پندرہ ست پچی بدلے پانچ لکھ پنتالی ہزار روپے پرچیز کی جڑی کے سوڑا پوائنٹ دس مرلے سی باہک بیچی کی سی میں دستا شاید پولنا چاہو ਰਾਜੀਪ ਕੌਰ ਪਤਨੀ ਨਰਮਲ ਸਿੰਘ ਪੁੱਤਰ ਦیدار ਸਿੰਘ ਬਾਹਕ ਚਰਨਜੀਤ ਬਾਜਬਾ ਪਤਨੀ ਪ੍ਰਤਾਪ ਬਾਜਬਾ ਪੁੱਤਰ ਸਤਲਾਮ ਸਿੰਘ ਬਾਜਬਾ ਨੇ ਖੇਵਡ ਨੰਬਰ 212 ਵਿੱਚੋਂ ਰਕਬਾ 5.9.5 ਬੈ ਹੋਇਆ ਹੈ ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ ਉਕਤ ਰਕਬਾ ਸਰ ਸਪੀਕਰ ਸਾਹਿਬ ਇੰਪੋਰਟੈਂਟ ਗੱਲ ਆ ਉਕਤ ਰਕਬਾ ਬਿਆਸ ਦਰਿਆ ਦੇ ਨਾਲ ਤੁਸੀਂ ਬੰਦੇ ਅੰਦਰ ਪੈਂਦਾ ਹੈ ਤੁਸੀਂ ਬੰਦੇ ਅੰਦਰ ਪੈਂਦਾ ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਤੁਸੀਂ ਬੰਦੇ ਅੰਦਰ ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈਗੀ 2025 ਚ ਮੈਂ ਦੱਸਦਾ ਦੱਸਦਾ 1 ਮਿੰਟ ਚੁੱਪ ਕਰੋ ਹੁਣ ਬਹਿ ਜਾਓ ਬਾਜੀ ਬਾਜੀ ਇਹਨਾਂ ਨੂੰ ਗੱਲ ਕਰਦੇ ਫਿਰ ਜਵਾਬ ਦੇ ਦਿਓ ਯੂਲ ਗੈਟ ਅਪੋਰਚੁਨਿਟੀ ਜੀ ਗੱਲ ਕਰਨ ਦਿਓ ਜੀ ਆਨਸਰ ਕਿਹੜੋਂ ਨਸ ਕੀਤਾ ਜਾਵੇ ਜੀ ਸਿਰਫ ਡੇਢ ਮਹੀਨਾ ਪਹਿਲਾਂ ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਆੜਦੀ ਆਉਣ ਵਾਲੇ ਇਹਦੇ ਅੰਦਰ ਰੇਤ ਆਉਣ ਵਾਲਾਗਾ ਇਹਦੇ ਅੰਦਰ ਰੇਤ ਆਊਗਾ ਰੇਤ ਦੀ ਮਾਈਨਿੰਗ ਕਰਾਂਗਾ ਮਿਸਟਰ ਬਾਜਬਾ ਖੜ ਜਾਓ ਇੱਕ ਮਿੰਟ ਮੈਂ ਝੂਠ ਹੀ ਬੋਲਦਾ ਆ ਛੱਡ ਦਿਓ ਸਪੀਕਰ ਸਾਹਿਬ ਆਹ ਸਪੀਕਰ ਸਾਹਿਬ ਡਿਸਆਨ ਕਰਦਾ ਗੱਲ ਕਰਨ ਦਿਓ ਗੱਲ ਕਰਨ ਦਿਓ ਤੁਸੀਂ ਜਵਾਬ ਦਿਓ ਪਲੀਜ਼ ਤੁਸੀਂ ਜਵਾਬ ਦਿਓ ਤੁਸੀਂ ਜਵਾਬ ਦਿਓ ਕੋਈ ਜਵਾਬ ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਖੜ ਜਾਓ ਇਹ ਦੇ ਦਿਓ ਡਿਸਆਨ ਕਰ ਦਿਓ دس دو سٹیٹمنٹ دے دیو کہ پنڈ فولڑا زمین نہیں ہے اسٹیٹمنٹ دو نہیں خریدی ہر وقت بی جے پی سپوکس مین بنے ہو گے چپ کرو ایک منٹ ایک منٹ پلیز ہاؤس چریادا بنا کے رکھی جاوے گل ہاؤس مریادا بڑھا کے رکھی ایک منٹ منتری منٹ منتری سردار باجوا جی یو ول ہےپورچونٹی ٹو انسر پلیز लेट हिम लेट हिम लेट हिम सी व्हाट लेट हिम से व्हाट बॉडी सेइंग एक मिनट मैं तो एक दो मिनट बैठो लेट हिम जी कीमा जी सेकंड पिंडा सेकंड पिंडा नहीं नहीं सेकंड पिंडा पसवल सेकंड पिंड पसवाल आ पसवाल ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ 10 ਏਕੜ ਠੀਕ ਆ ਕੀਰਤ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲੇਗਾ ਰਿਕਾਰਡ ਨਹੀਂ ਕੀਤਾ ਜਾਵੇ ਕੰਪਲੀਟ ਲਿਟ ਸੁਣ ਲੋ ਮੇਰਾ ਮਤਲਬ ਸੁਣ ਲਿਓ ਉਹਦੇ ਅੰਦਰ 10 ਏਕੜ ਇਹ ਵੀ ਬਿਆਸ ਦਰਿਆ ਦੇ ਨਾਲ ਤੁਸੀਂ ਬੰਦ ਦੇ ਅੰਦਰ ਪੈਂਦਾ ਇਹ ਤੁਸੀਂ ਬੰਦ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਦੀ ਲੋੜ ਪਈਗੀ ਫਿਰ ਗੱਲ ਸੁਣੋ ਸਪੀਕਰ ਸਾਹਿਬ ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਕ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਦੇ ਰਹੇਗੇ ਡਿਪਾਰਟਮੈਂਟ ਨੂੰ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਟ ਲੱਗੇ ਸੀ ਉਸ ਸਮੇਂ ਜਿਹਦੀ ਸਰਕਾਰ ਸੀ ਤੁਹਾਡੀ ਸੀ ਜ਼ਰਾਬ ਜ਼ਰਾਬ ਸਾਡੀ ਸਰਕਾਰ ਤੋਂ ਲਵੋਣਾ ਚੋ ਰਹੇ ਹੋ ਗੋਲ ਸਾਹਿਬ ਨੂੰ ਕੰਪੇਲ ਕਰਦੇ ਹੋਗੇ ਕਿ ਸਾਡੇ ਗੇਰ ਰੋਡ ਰੈਕ ਕੀਤਾ ਜਾਵੇ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ ਸਪੀਕਰ ਸਾਹਿਬ ਪਰਸਨਲ ਡਾਇਲੌਗ ਨਹੀਂ ਕੀਤਾ 1 ਕਰੋੜ 18 ਲੱਖ ਰੁਪਏ ਲਗਵਾ ਕੇ ਹੁਣ ਜਦੋਂ ਬਾਹਮ ਰੋੜਨ ਦੀ ਗੱਲ ਕਰਦੇ ਨੇਗੇ ਇਹ ਬਾਹਮ ਰੋੜ ਦਾ ਚਾਹੁੰਦੇ ਨੇਗੇ ਗੁਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ ਯਾਨੀ ਕਿ ਕਿਸਾਨ ਨੂੰ ਬਟਕ ਨਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਬਟਾ ਪ੍ਰਾਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ ਇਹ ਚਿਹਰਾ ਤੁਹਾਡਾ ਇਹ ਚਿਹਰਾ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੁਸੀਂ ਆਪਣੀ 10 ਏਕੜ ਜ਼ਮੀਨ ਜਿਹਨੂੰ ਤੁਸੀਂ ਆਪਣੇ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ ਉਹਦੇ ਉੱਤੇ 1 ਕਰੋੜ 18 ਲੱਖ ਰੁਪਇਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਨੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ ਇਹਦਾ ਮਤਲਬ ਤੁਸੀਂ ਤਾਂ ਤੁਸੀਂ ਜਿੰਨੇ ਮੈਂਬਰ ਸਹਿਬਾਨ ਤੁਹਾਡੇ ਬੋਲਦੇ ਨੇ ਹਰ ਸਮੇਂ ਕਹਿੰਦੇ 12000 ਕਰੋੜ ਰੁਪਇਆ ਹੁਣ ਕਹਿੰਦੇ 12000 ਕਰੋੜ ਰੁਪਇਆ ਅਸੀਂ ਤਾਂ ਆਨ ਆਨ ਬਿਆਫੇ ਭਾਜੀਪੀ ਗੱਲ ਕਰਦੇ ਆ ਮੇਰਾ ਕਹਿਣ ਦਾ ਭਾਪ ਸਪੀਕਰ ਸਾਹਿਬ 1 ਮਿੰਟ ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ ਰਨਿੰਗ ਕਮੈਂਟਰੀ ਬੰਦ ਕਰੋ ਤੁਸੀਂ ਚੇਅਰ ਅਡਰੈਸ ਕਰੋ ਸਪੀਕਰ ਸਾਹਿਬ ਬਾਜਵਾ ਸਾਹਿਬ ਤੁਸੀਂ ਬੈਠੋ ਮੇਰੀ ਇੱਕ ਗੁਜ਼ਾਰਿਸ਼ ਹੈ 1 ਮਿੰਟ ਮੰਤਰੀ ਜੀ 1 ਮਿੰਟ ਸਾਰੇ ਬਾਜਵਾ ਸਾਹਿਬ ਤੁਹਾਨੂੰ ਪੂਰਾ ਮੌਕਾ ਮਿਲੂਗਾ ਤੁਹਾਨੂੰ ਮੌਕਾ ਮਿਲਗਾ ਲੇਟਮ ਕੰਪਲੀਟ ਦੱਸੋ ਜੀ ਤੁਸੀਂ ਅੱਧੀ ਗੱਲ ਕੰਪਲੀਟ ਕਰੋ ਮੈਂ ਇਹ ਗੱਲ ਕਹਿਣਾ ਚਾਹਨਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ بجائے ਨੈਗਟਿਵ ਲੈ ਕੇ ਆਉਂਦੇ ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ ਚ 101 ਕਰੋੜ 18 ਲੱਖ ਰੁਪਏ ਲਾਤਾ ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ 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 ਪ੍ਰਾਪਰਟੀ ਤੁਸੀਂ ਕਹਿ ਰਹੇ ਹੋ ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ ਜਿਸ ਦੀ ਕੀਮਤ 25 ਲੱਖਾ ਜਿਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖਾ ਹੋਤੇ 1 ਕਰੋ 18 ਲੱਖ ਰੁਪਏ ਲਾਤਾ ਤੇ ਹਰ ਗੱਲ ਤੇ ਕੀ ਟੈਕਸ ਵੀ ਕਰਨਾ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਹਾਂ ਪਲੀਜ਼ ਦੱਸੋ ਜੀ ਬਾਜਵਾ ਜੀ ਮੈਂ ਜ਼ਮੀਨ ਲਈ ਹੈ 1 ਮਿੰਟ ਸਰ ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ ਮਾਲਕਾਂ ਕੋ ਲਈ ਹੈ ਕਿਸੇ ਚੋਰ ਕੋ ਨਹੀਂ ਲਈ ਨੰਬਰ 1 ਜੇ ਕਿਸੇ ਤੁਸੀਂ ਪੱਥਰ ਲਾਇਆ ਤੁਹਾਡੀ ਸਰਕਾਰ ਨੇ ਲਾਇਆ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਉਹ ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ ਤੁਹਾਡੀ ਬੀਜੇਪੀ ਦੀ ਗੱਲ ਹੈ ਇਸੇ ਗੱਲ ਕਰ ਤੈਨੂੰ ਛੱਡਿਆ ਅੱਜ ਤੱਕ ਅੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸ਼ਰਭੇ ਵੀ ਸੁਣੋ 1.5 ਕਰੋੜ ਰੁਪਇਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਐਕਸਾਈਜ਼ ਮੰਿਸਟਰ 1.5 ਕਰੋੜ ਰੁਪਇਆ ਹਰ ਡਿਸਟਿਲਰੀ ਕੋ ਲੈਂਦਾ 35 ਤੋਂ 40 ਕਰੋੜ ਰੁਪਇਆ ਦਾ ਇਕੱਲਾ ਡਿਸਟਿਲਰੀਆਂ ਕੋ ਕਰਦਾ ਬੈਠੋ ਬੈਠੋ ਆਪਣੇ ਚੀਮਾ ਜੀ ਮੇਰੇ ਖਿਆਲ ਆ ਆਪਾਂ ਇਹਨੂੰ ਨਾ ਝੂਠ ਦੇ ਕੋਈ ਇਹਨੂੰ ਇਹਨੂੰ ਆਪਸ ਵਿੱਚ ਨਾ ਬੜਾਓ ਜਿਹਨੂੰ ਡੈਸ ਕਰੋ ਮਿਸਟਰ ਬਾਦਵਾ ਮਿਸਟਰ ਬਾਦਵਾ 1 ਕਰੋੜ 18 ਲੱਖ ਰੁਪਇਆ ਕਾਂਗਰਸ ਦਾ ਟਾਈਮ ਲਗਿਆ ਸੀ ਕਾਂਗਰਸ ਦੇ ਸਮੇਂ ਜਿਹਨੂੰ ਡੈਸ ਕੀਤਾ ਜਾਵੇ ਬੋਲੀ ਜੇ ਨਾ ਯਾਰ

ਮੈਂ ਸਾਰੇ ਸਾਰੇ ਮਾਰਯੋਗ ਮੈਂਬਰਸ ਸਭ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਸਾਹਮਣੇ ਆਉਂਦੇ ਨੇ ਜਦੋਂ ਤੱਕ ਸਾਹਮਣੇ ਆਉਂਦੇ ਨੇ ਤੇ ਮਿਰਚਾਂ ਲੱਗਦੀਆਂ ਨੇ ਗਿਆ ਜੋ ਕੁਝ ਵੀ ਕੀ ਦੀ ਇਜ਼ਾਜ਼ਤ ਬਿਨਾਂ ਕਿਹਾ ਗਿਆ ਹੈ ਉਹ ਨਾ ਰਿਕਾਰਡ ਕੀਤਾ ਜਾਵੇ ਠੀਕ ਹੈ ਜੀ ਬੈਠੋ ਜੀ ਲੈ ਲਓ ਕਾਗਜ਼ ਇੱਕ ਕਰੋੜ ਮੰਤਰੀ ਜੀ ਬੈਠੋ 1 ਕਰੋੜ 18 ਲੱਖ ਰੁਪਈਆ ਸਰਦਾਰ ਗੁਰਪ੍ਰੀਤ ਸਿੰਘ ਬੜਾਵਾਲੀ ਗੁਰਪ੍ਰੀਤ ਬੋਲੋ ਜੀ ਬੈਠੋ ਬੰਤਰੀ ਜੀ ਹੋ ਗਈ ਗੱਲ ਤੁਹਾਡੀ ਆ ਗਈ ਤੁਹਾਡੀ ਗੱਲ ਆ ਗਈ ਰਿਪੀਟ ਕਰਨ ਦਾ ਫਾਇਦਾ ਨਹੀਂ ਬੈਠੋ ਜੀ ਬੈਠੋ ਜੀ ਬੈਠੋ ਗੱਲ ਆਪਾਂ ਗੱਲ ਹੋਣੀ ਨਹੀਂ ਜੀ ਗੁਰਪ੍ਰੀਤ ਆਪਣੀ ਗੱਲ ਕਰੋ ਇੱਕ ਮਿੰਟ ਜੀ ਹਾਂ ਇੱਕ ਮਿੰਟ ਬੈਠੋ ਜੀ ਬੈਠੋ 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 ਜੀ ਬਾਜਵਾਦੀ ਦੱਸੋ ਤੁਸੀਂ ਸਾਡੇ ਇੰਨੀ ਹੈ ਇੱਕ ਮਿੰਟ ਰੰਦਾਵਾ ਸਾਹਿਬ ਤੁਹਾਡੀ ਅਸੀਂ ਇੱਧਰ ਇੱਧਰ ਛੇਅਰ ਨੂੰ ਛੇਅਰ ਨੂੰ ਰੈਸ ਕਰੋ ਅਸੀਂ ਬੜੀ ਇਹਨਾਂ ਦੀ ਇੱਜ਼ਤ ਕਰਨੇ ਆ ਇੱਕ ਮਿੰਟ ਇਨਾਂ ਦੀ ਗੱਲ ਨੂੰ ਹੀ ਰਿਟਾਇਰ ਹੀ ਅਸੀਂ ਇਨਾਂ ਦੀ ਗੱਲ ਜੀ ਜੀ ਰੰਦਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ ਵੈਲਕਮ ਕਰਨੇ ਥੈਂਕ ਯੂ ਇੱਕ ਹਾਊਸ ਕਮੇਟੀ ਬਣਾਓ ਅਸੀਂ ਨਾਲ ਚੱਲਨੇ ਆ ਇਹ ਸੱਚੇ ਨਾਲੇ ਵੀ ਅਸੀਂ ਵੇਖ ਲਿਆ ਸਭਾਈ ਕਿੰਨੀ ਹੋਈ ਹੈ ਥੈਂਕ ਯੂ ਆਓ lettes us ਐਵੇਂ ਇੱਛੇ ਆ ਗਈ ਤੁਹਾਡੀ ਗੱਲ ਆ ਗਈ ਚੀਮਾ ਜੀ ਠੀਕ ਹੈ ਹਰਪਾਲ ਸਿੰਘ ਚੀਮਾ ਜੀ ਮਾਜੋਗ ਸਪੀਕਰ ਸਾਹਿਬ ਤੁਹਾਡਾ ਬਹੁਤ-ਬਹੁਤ ਧੰਨਵਾਦ ਮੈਂ ਸੁਣ ਰਿਹਾ ਸੀ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਦੀ ਕਨਵਰਸੇਸ਼ਨ ਔਰ ਰੰਧਾਵਾ ਬੈਜੋ ਔਰ ਤੁਸੀਂ ਤੁਹਾਡੀ ਗੱਲ ਆ ਗਈ ਹੈ ਬੈਠੋ ਪਲੀਜ਼ ਦੇਖੋ ਇੱਕ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਬੈਠੋ ਤੁਸੀਂ ਬੈਠੋ ਜਰਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਤੁਹਾਡੇ ਮੰਤਰੀ ਜੀ ਖੜੇ ਆ ਬੈਠੋ ਤੁਸੀਂ ਬੈਠੋ ਮੰਤਰੀ ਜੀ ਬੈਠੋ ਤੁਸੀਂ ਯੂ ਹੈਵ ਟੇਕਨ ਯੋਰ 5 ਮਿੰਟਸ 5 ਮਿੰਟ ਤੁਹਾਡੇ ਹੋ ਗਏ ਬੈਠੋ ਆ ਮੰਤਰੀ ਜੀ ਬੋਲੋ ਬੋਲੋ ਚਲ ਮੈਂ ਦੇਖ ਰਿਹਾ ਸੀਗਾ ਕਿ ਬਾਜਬਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ ਕਦੇ ਕਦੇ ਕੰਮ ਨਹੀਂ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ ਜਿਹੜੀ ਤੁਸੀਂ ਜ਼ਮੀਨ ਬਾਈਬਾ ਸਾਹਿਬ ਪਿੰਡ ਫੁੱਲੜਾ ਚ ਹਦਬਸ ਨੰਬਰ 725 ਤਸੀਰਵਾ ਜ਼ਿਲ੍ਹਾ ਗੁਰਦਾਸਪੁਰ ਇੰਤਕਾਲ ਨੰਬਰ 2248 ਗਰੂਆ ਬਸਿਕਾ ਨੰਬਰ 565 ਮਿਤੀ 15/7/25 ਬਦਲੇ 5 ਲੱਖ 45000 ਰੁਪਏ ਪਰਚੇਜ਼ ਕੀਤੀ ਸੀ ਜਿਹੜੀ ਕਿ 16 پوائنٹ دس مرلے سی باہک بیچی کی نے سی میں دستا شاید بھولنا چاہو راجدیپ کور پتنی نرمل سنگھ پتر ددار سنگھ باہک چرنجیت باجوا پتنی پرتاب باجوا پتر ستنام سنگھ نے کھیوڑ نمبر دو سو بارہ بچوں چکبا نو پوائنٹ پانچ بے ہویا ہے دونوں کا انتقال کل سوڑا پوائنٹ دس لے لیا ہے اکت رکبہ ਸਰ ਸਪੀਕਰ ਸਾਹਿਬ ਇੰਪੋਰਟੈਂਟ ਗੱਲ ਆ ਉਕਤ ਰਕਬਾ ਬਿਆਸ ਦਰਿਆ ਦੇ ਨਾਲ ਤੁਸੀਂ bande ਅੰਦਰ ਪੈਂਦਾ ਹੈ ਤੁਸੀਂ bande ਅੰਦਰ ਪੈਂਦਾ ਸਵਾ 2 ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਤੁਸੀਂ bande ਅੰਦਰ ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈਗੀ 2025 ਚ ਮੈਂ ਦੱਸਦਾ ਦੱਸਦਾ ਇੱਕ ਮਿੰਟ ਚੁੱਪ ਕਰੋ ਹੁਣ ਬਹਿ ਜਾਓ ਭਾਈ ਜੀ ਇਹਨਾਂ ਨੂੰ ਗੱਲ ਕਰ ਫਿਰ ਜਵਾਬ ਦੇ ਦਿਓ ਮੈਂ ਦੇ ਦੇ ਜਵਾਬ ਯੂਰ ਗੈਟ ਅ ਓਪਰਟੀਨਿਟੀ ਬੱਸ ਗੱਲ ਕਰੰਦਿਓ ਜੀ ਆਨਸਰ ਕਿਹੜੋ ਨਸ ਕੀਤਾ ਜਾਵੇ ਜੀ ਸਿਰਫ 1.5 ਮਹੀਨਾ ਪਹਿਲਾਂ ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੱਡੀਆਂ ਆਉਣ ਵਾਲੇ ਹੱਡੀਆਂ ਆਉਣ ਵਾਲੇ ਇਹਦੇ ਅੰਦਰ ਰੇਤ ਆਉਣ ਆਲਾਗਾ ਇਹਦੇ ਅੰਦਰ ਰੇਤ ਆਊਗਾ ਰੇਤ ਦੀ ਮਾਈਨਿੰਗ ਕਰਾਂਗਾ ਮਿਸਟਰ ਬਾਜਬਾ ਕਰ 1 ਮਿੰਟ ਮੈਂ ਝੂਠ ਹੀ ਬੋਲਦਾ ਆ ਛੱਡ ਦਿਓ ਸਪੀਕਰ ਸਾਹਿਬ ਆਪ ਸਪੀਕਰ ਸਾਡ ਡਿਸਆਨ ਕਰਦਾ ਗੱਲ ਕਰਨ ਦਿਓ ਗੱਲ ਕਰਨ ਦਿਓ ਤੁਸੀਂ ਜਵਾਬ ਦਿਓ ਪਲੀਜ਼ ਤੁਸੀਂ ਜਵਾਬ ਦਿਓ ਤੁਸੀਂ ਜਵਾਬ ਦਿਓ ਕੋਈ ਜਵਾਬ ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਖੜ ਜੋ ਇਹ ਦੇ ਦਿਓ ਡਿਸਆਨ ਕਰ ਦਿਓ ਦੱਸ ਦਿਓ ਇਹ ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ ਤੁਹਾਡੀ ਜ਼ਮੀਨ ਨਹੀਂ ਹੈਗੀ ਸਟੇਟਮੈਂਟ ਦਿਓ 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ ਹਰ ਵਕਤ ਬੀਜੇਪੀ ਦੇ ਸਪੋਕਸਮੈਨ ਬਣਿਓਗੇ

ਨਹੀਂ ਨਹੀਂ ਸੈਕੰਡ ਪਿੰਡਾ ਪਸਵਲ ਸੈਕੰਡ ਪਿੰਡ ਪਸਵਾਲ ਆ ਪਸਵਾਲ ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ 10 ਏਕੜ ਠੀਕ ਆ ਗੇਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਕੰਪਲੀਟ ਨਿੱਡ ਸੁਣ ਲੋ ਮੇਰਾ ਮਤਲਬ ਸੁਣ ਰਹੇ ਹੋ ਉਹਦੇ ਅੰਦਰ 10 ਏਕੜ ਇਹ ਵੀ ਬਿਆਸ ਦਰਿਆ ਦੇ ਨਾਲ ਤੁਸੀਂ ਬੰਦ ਦੇ ਅੰਦਰ ਪੈਂਦਾ ਇਹ ਤੁਸੀਂ ਬੰਦ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦੀ ਜੂਤਕੀ ਪੈਗੀ ਫਿਰ ਗੱਲ ਸੁਣੋ ਸਪੀਕਰ ਸਾਹਿਬ ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਦਾ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਦੇ ਰਹੇਗੇ ਡਿਪਾਰਟਮੈਂਟ ਨੂੰ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਟ ਲੱਗੇ ਸੀ ਉਸ ਸਮੇਂ ਇਹਦੀ ਸਰਕਾਰ ਸੀ ਤੁਹਾਡੀ ਸੀ ਜਰਾਬ ਜਰਾ ਸਾਡੀ ਸਰਕਾਰ ਤੋਂ ਲਬੋਣਾ ਚੋ ਰਹੇ ਹੋ ਗੋਇਲ ਸਾਹਿਬ ਨੂੰ ਕੰਪੇਅਰ ਕਰਦੇ ਹੋਗੇ ਕਿ ਸਾਡੇ ਗੇਰ ਰੋਡ ਰੈਕ ਕੀਤਾ ਜਾਵੇ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ ਪਰਸਨ ਡਾਇਲੌਗ ਨਹੀਂ ਕੀਤਾ 1 ਕਰੋੜ 18 ਲੱਖ ਰੁਪਏ ਲਗਵਾ ਕੇ ਹੁਣ ਜਦੋਂ ਬਾਹਰ ਮੋੜਨ ਦੀ ਗੱਲ ਕਰਦੇ ਨੇਗੇ ਇਹ ਬਾਹਰ ਮੋੜ ਦਾ ਚਾਹ ਰਹੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਸਟ ਯਾਨੀ ਕਿ ਕਿਸਾਨ ਨੂੰ ਬਟਕ ਨਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਬਟਾ ਪ੍ਰਾਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ ਇਹ ਚਿਹਰਾ ਤੁਹਾਡਾ ਇਹ ਚਿਹਰਾ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੁਸੀਂ ਆਪਣੀ 10 ਏਕੜ ਜ਼ਮੀਨ ਜਿਹਨੂੰ ਤੁਸੀਂ ਆਪਣੀ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ ਉਹਦੇ ਉੱਤੇ 1 ਕਰੋੜ 18 ਲੱਖ ਰੁਪਈਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਨੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ ਇਹਦਾ ਮਤਲਬ ਤੁਸੀਂ ਤਾਂ ਤੁਸੀਂ ਜਿੰਨੇ ਮੈਂਬਰ ਸਹਿਬਾਨ ਤੁਹਾਡੇ ਬੋਲਦੇ ਨੇ ਹਰ ਸਮੇਂ ਕਹਿੰਦੇ 12000 ਕਰੋੜ ਰੁਪਇਆ ਹੁਣ ਕਹਿੰਦੇ 12000 ਕਰੋੜ ਰੁਪਇਆ ਅਸੀਂ ਤਾਂ ਆਉਣ ਆਨ ਬਿਆਫਾ ਭਾਜੀਪੀ ਗੱਲ ਕਰਦੇ ਆ ਮੇਰਾ ਕਹਿਣ ਦਾ ਭਾਪ ਸਪੀਕਰ ਸਾਹਿਬ 1 ਮਿੰਟ ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ ਰਨਿੰਗ ਕਮੈਂਟਰੀ ਬੰਦ ਕਰਾਓ ਤੁਸੀਂ ਚੇਅਰ ਨੂੰ ਅਡਰੈਸ ਕਰੋ ਸਪੀਕਰ ਸਾਹਿਬ ਬਾਜਵਾ ਸਾਹਿਬ ਤੁਸੀਂ ਬੈਠੋ ਮੇਰੀ ਇੱਕ ਗੁਜ਼ਾਰਿਸ਼ ਹੈ 1 ਮਿੰਟ ਮੰਤਰੀ ਜੀ 1 ਮਿੰਟ ਸਰੇਕ ਬਾਈਓ ਸਾਹਿਬ ਤੁਹਾਨੂੰ ਪੂਰਾ ਮੌਕਾ ਮਿਲੂਗਾ ਤੁਹਾਨੂੰ ਮੌਕਾ ਮਿਲਗਾ ਲੇਟਮ ਕੰਪਲੀਟ ਦੱਸੋ ਜੀ ਤੁਸੀਂ ਅੱਧੀ ਗੱਲ ਕੰਪਲੀਟ ਕਰੋ ਮੈਂ ਇਹ ਗੱਲ ਕਹਿਣਾ ਚਾਹਨਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਇ ਨੈਗਟਿਵ ਲੈ ਕੇ ਆਉਂਦੇ ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ ਚ 101 ਕਰੋੜ 18 ਲੱਖ ਰੁਪਇਆ ਲਾਤਾ ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ ਜਿਸ ਪ੍ਰਾਪਰਟੀ ਤੁਸੀਂ ਕਹਿ ਰਹੇ ਹੋ ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ ਜਿਸ ਦੀ ਕੀਮਤ 25 ਲੱਖਾ ਜਿਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖਾ ਹੋਤੇ 1 ਕਰੋੜ 18 ਲੱਖ ਰੁਪਇਆ ਲਾਤਾ ਤੇ ਹਰ ਗੱਲ ਤੇ ਕੀ ਟੈਕਸ ਵੀ ਕਰਦਾ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਹਾ ਬਲੀ ਦੱਸੋ ਜੀ ਬਾਜਵਾ ਜੀ ਮੈਂ ਜ਼ਮੀਨ ਲਈ ਹੈ ਇੱਕ ਮਿੰਟ ਸਰ ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸੈਂਪਲ ਡਿਊਟੀ ਲਈ ਹੈ ਮਾਲਕਾਂ ਕੋ ਲਈ ਹੈ ਕਿਸੇ ਚੋਰ ਕੋ ਨਹੀਂ ਲਈ ਨੰਬਰ 1 ਜੇ ਕਿਸੇ ਤੁਸੀਂ ਪੱਥਰ ਲਾਇਆ ਤੁਹਾਡੀ ਸਰਕਾਰ ਨੇ ਲਾਇਆ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਇਆ ਐਕਸਾਈਜ਼ ਦਾ ਚੂਪ ਗਏ ਉਹ ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ ਤੁਹਾਡੀ ਬੀਜੇਪੀ ਦੀ ਗੱਲ ਹੈ ਇਸੇ ਗੱਲ ਕਰ ਤੈਨੂੰ ਛੱਡਿਆ ਇਹ ਤਾਂ ਅੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸਰ ਬੈਠੇ ਸੁਣੋ 1 ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਐਕਸਾਈਜ਼ ਮਨਿਸਟਰ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਲੈਂਦਾ 35 ਤੋਂ 40 ਕਰੋੜ ਰੁਪਈਆ ਦਾ ਇਕੱਲਾ ਡਿਸਟਿਲਰੀਆਂ ਕੋ ਕਰਦਾ ਬੈਠੋ ਬੈਠੋ ਆਪਣੇ ਚੀਮਾ ਜੀ ਮੇਰਾ ਖਿਆਲ ਆ ਆਪਾਂ ਇਹਨੂੰ ਨਾ ਝੂਠ ਦੇ ਕੋਈ ਇਹਨੂੰ ਇਹਨੂੰ ਆਪਸ ਵਿੱਚ ਨਾ ਬਣਾਓ ਜਿਹਨੂੰ ਡੈਸ ਕਰੋ ਮਿਸਟਰ ਬਾਦਵਾ ਮਿਸਟਰ ਬਾਦਵਾ 1 ਕਰੋੜ 18 ਲੱਖ ਰੁਪਈਆ ਕਾਂਗਰਸ ਦਾ ਟੈਗ ਲਗਿਆ ਸੀਗਾ ਕਾਂਗਰਸ ਦੇ ਸਮੇਂ ਕੇਰ ਨੂੰ ਡੈਸ਼ ਕੀਤਾ ਜਾਵੇ ਬੋਲੀ ਜੈਨੇ ਯਾਰ ਹੈ ਕੇਰ ਨੂੰ ਡੈਸ਼ ਕੀਤਾ ਜਾਵੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦੇ ਨੇ ਕਿਉਂ ਖਰੀਦੇ ਨੇਗੇ ਕਿਉਂਕਿ ਡੀ ਸੈਟਿੰਗ ਕਰਨੀਆਂ ਕਿਉਂ ਖਰੀਦੇਗੇ ਕਿਉਂਕਿ ਮਾਈਨਿੰਗ ਕਰਨੀਆਂ ਤੁਸੀਂ ਨਾ ਤੁਸੀਂ ਬਰਬਾਦ ਚਲੋ ਬੈਠੋ ਜੀ ਬਰਬਾਦ ਕੀਤਾਗਾ ਬੈਠੋ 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 ਝੂਠ ਬੋਲਣ ਤੋਂ ਸਵਾਏ ਮੇਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰਾਂ ਕਾਂਗਰਸ ਪਾਰਟੀ ਦਾ ਜਿਹੜਾ ਸਾਰੇ ਮਾਰਯੋਗ ਮੈਂਬਰਸ ਸਭ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਜਦੋਂ ਤੱਕ ਸਾਹਮਣੇ ਆਉਂਦੇ ਨੇ ਤੇ ਮਿਰਚਾਂ ਲੱਗਦੀਆਂ ਨੇ ਗਿਆ ਜੋ ਕੁਝ ਵੀ ਕੀ ਦੀ ਇਆਜ਼ਤ ਬਿਣਾ ਕਿਹਾ ਗਿਆ ਹੈ ਉਹ ਨਾ ਰਿਕਾਰਡ ਕੀਤਾ ਜਾਵੇ ਠੀਕ ਹੈ ਜੀ ਬੈਠੋ ਜੀ ਲੈ ਲਓ ਕਾਗਜ਼ ਇੱਕ ਕਰੋ ਮੰਤਰੀ ਜੀ ਬੈਠੋ 1 ਕਰੋੜ 18 ਲੱਖ ਰੁਪਇਆ ਸਰਦਾਰ ਗੁਰਪ੍ਰੀਤ ਸਿੰਘ ਬੜਾਵਾਲੀ ਗੁਰਪ੍ਰੀਤ ਬੋਲੋ ਜੀ ਬੈਠੋ ਬੰਤਰੀ ਜੀ ਹੋ ਗਈ ਗੱਲ ਤੁਹਾਡੀ ਆ ਗਈ ਤੁਹਾਡੀ ਗੱਲ ਆ ਗਈ ਰਿਪੀਟ ਕਰਨ ਦਾ ਫਾਇਦਾ ਨਹੀਂ ਬੈਠੋ ਜੀ